ਸੰਦੀਪ ਸਿੰਘ ਸਨੀ ਸੂਰੀ ਨੂੰ ਮਾਰਦੇ ਨੇ, ਉਸ ਤੋਂ ਬਾਅਦ ਸੂਬੇ ਦਾ ਹੋ ਜਾਂਦਾ। ਉਸ ਤੋਂ ਬਾਅਦ ਇਹ ਜਿਹੜੀ ਪੋਲਿਟਿਕਸ ਆਈ ਤੁਹਾਡੇ ਪਰਿਵਾਰ ਦੇ ਵਿੱਚ, ਸੰਦੀਪ ਸਿੰਘ ਸਨੀ ਦੇ ਐਕਸ਼ਨ ਕਰਕੇ ਆਈ?
ਦੇਖੋ, ਇਹ ਕਿਤੇ ਨਾ ਕਿਤੇ ਨਾ ਮੈਂ ਕਹਿ ਲਓ ਕਿ ਜਿਸ ਤਰ੍ਹਾਂ ਸੂਰੀ ਦਾ ਤੁਸੀਂ ਗੱਲ ਕਰਦੇ ਹੋ, ਇਹ ਸਟੇਟ ਦਾ ਕਸੂਰ ਹੈ। ਸਟੇਟ ਨੂੰ ਸਾਰਾ ਪਤਾ ਸੀ ਕਿ ਥੱਲੇ ਕਿਹੜੀ ਬਿਆਨਬਾਜ਼ੀ ਹੋ ਰਹੀ ਹੈ, ਕਿਹੜੀ ਨਹੀਂ। ਪ੍ਰਸ਼ਾਸਨ ਨੂੰ ਵੀ ਸਾਰਾ ਪਤਾ ਸੀ, ਮੌਕੇ ਤੇ ਜਿਹੜਾ ਪ੍ਰਸ਼ਾਸਨ ਸੀ ਉਹਨਾਂ ਨੂੰ ਵੀ ਪਤਾ ਸੀ ਸਭ ਕੁਝ। ਦੇਖੋ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਣੀਆਂ, ਉਹ ਵੀ ਪੂਰੀ ਕਮਿਊਨਿਟੀ ਨੂੰ ਕੱਢਣੀ ਹੈ। ਇਹ ਨਹੀਂ ਕਿ ਕਿਸੇ ਇੱਕ ਬੰਦੇ ਨਾਲ ਤੇਰੀ ਰੰਜਿਸ਼, ਤੂੰ ਇੱਕ ਨੂੰ ਜੋ ਮਰਜ਼ੀ ਕਹਿ, ਆਪਾਂ ਉਹ 'ਚ ਕੁਝ ਨਹੀਂ ਕਹਿੰਦੇ ਤੈਨੂੰ, ਪਰ ਤੂੰ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਦਾ ਪਿਆ। ਫਿਰ ਉਸ ਤੋਂ ਬਾਅਦ ਸੰਤਾਂ ਦਾ 6 ਜੂਨ ਨੂੰ ਇਹਨੇ ਪੁਤਲਾ ਫੂਕਣਾ। ਸੰਤ ਕੌਣ ਸੀ? ਸਾਡੇ ਕੌਮ ਦੇ ਜਰਨੈਲ, ਅਸੀਂ ਅੱਜ ਵੀ ਜਰਨੈਲ ਮੰਨਦੇ, ਸਾਡੇ ਕੌਮ ਦੇ ਯੋਧੇ ਸੀ। ਉਹਨਾਂ ਦਾ ਪੁਤਲਾ ਫੂਕਣਾ, ਸਿੱਖਾਂ ਦੀ ਕਿਤੇ ਕਿਤੇ ਭਾਵਨਾ ਨੂੰ ਠੇਸ ਪਹੁੰਚਦੀ। ਤੇ ਸਿੱਖਾਂ ਦੇ ਹਰਮੰਦਰ ਸਾਹਿਬ ਉੱਤੇ ਟਿੱਪਣੀ ਕਰਨੀ, ਉਹ ਕਿਹੜਾ ਸੀ ਇੱਕ ਉੱਥੇ ਹੁਸ਼ਿਆਰਪੁਰ ਸੋਨੀ, ਉਹਨੇ ਕਿਹਾ ਸੀ ਦੁਬਾਰਾ ਨਾ ਸਾਨੂੰ 84 ਵਾਲਾ ਮਾਹੌਲ ਬਣਾਉਣਾ ਪੈ ਜੇ। ਮਤਲਬ ਕਿਤੇ ਨਾ ਕਿਤੇ ਇਹਨਾਂ ਦੀ ਮਾਨਸਿਕਤਾ ਵੇਖੋ ਕਿੱਥੇ ਖਲੋਤੀ ਹੋਈ ਹੈ। ਇਹ ਸਰਕਾਰਾਂ ਨੂੰ ਪਤਾ ਇਸ ਚੀਜ਼ ਬਾਰੇ। ਮੈਂ ਤੇ ਤੁਹਾਡੇ ਮਾਧਿਅਮ ਨਾਲ ਇੱਕੋ ਗੱਲ ਕਹਿਣਾ ਚਾਹੁੰਦਾ, ਇਹਨਾਂ ਕੋਲ ਸਿਕਿਉਰਿਟੀ ਵਾਪਸ ਲਓ, ਕਦੀ ਵੀ ਇਹੋ ਜਿਹੇ ਬਿਆਨ ਨਹੀਂ ਦੇਣਗੇ। ਇਹ ਸਿਕਿਉਰਿਟੀ ਸਿਰ ਤੇ ਸਿਰਫ ਬਿਆਨ ਦਿੰਦੇ ਨੇ। ਸਿਕਿਉਰਿਟੀ ਵਾਪਸ ਹੋ ਜਾਏਗੀ, ਬਿਆਨਬਾਜ਼ੀ ਖਤਮ ਹੋ ਜਾਣੀ, ਪੰਜਾਬ ਦਾ ਮਾਹੌਲ ਸ਼ਾਂਤ ਹੋ ਜਾਏਗਾ ਉਸੇ ਟਾਈਮ।